ਵੀ ਆਰਐਸਐਸ ਜਾਂ ਜਿਹੜੀ ਉਸ ਵੇਲੇ ਜਨਸੰਘ ਹੁੰਦੀ ਸੀ, ਬੀਜੇਪੀ ਅੱਸੀ ਤੋਂ ਬਾਅਦ ਬਣਦੀ ਹੈ, ਇਹ ਅਸਲ ਵਿੱਚ ਆਰਐਸਐਸ ਦਾ ਮੁਖੌਟਾ ਹੈ ਵੀ ਇਹਨਾਂ ਦਾ ਸਰਕਾਰੀ ਸੰਸਥਾਵਾਂ ਤੱਕ ਦਖਲ ਦੇਸ਼ ਦੇ ਧਰਮ ਨਿਰਪੱਖ ਤੇ ਜਮਹੂਰੀ ਢਾਂਚੇ ਲਈ ਸਭ ਤੋਂ ਵੱਧ ਖਤਰਨਾਕ ਹੈ। ਤੇ ਅੱਜ ਆਪਾਂ ਦੇਖ ਰਹੇ ਹਾਂ, ਪਿਛਲੇ ਦਿਨੀ ਆਰਐਸਐਸ ਦੇ ਮੁਖੀ ਵੱਲੋਂ ਔਰ ਬੀਜੇਪੀ ਦੇ ਆਗੂਆਂ ਵੱਲੋਂ, ਉਹ ਸਟੇਜ ਵਾਲੇ ਕਿਉਂ ਬੋਲੀ ਜਾਂਦੇ ਹੋ? ਬੰਦ ਕਰੋ ਬੋਲਣਾ। ਜਿਨ੍ਹਾਂ ਨੇ ਫੋਨ ਸੁਣ ਲਿਆ, ਬਾਹਰ ਚਲੇ ਜਾਓ। ਤੇ ਅੱਜ ਕਾਮਰੇਡ ਸੁਰਜੀਤ ਉਹਨਾਂ ਦੀ ਬਰਸੀ ਤੇ ਸਤਾਰਵੀਂ ਤੇ ਜੇ ਫੋਨ ਸੁਣਨ ਦਾ ਚਾਅ ਹੈ ਨਾ, ਫਿਰ ਬਾਹਰ ਚਲੇ ਜਾਓ ਹਾਲ ਤੋਂ, ਨਹੀਂ ਤਾਂ ਫੋਨ ਬੰਦ ਕਰੋ।
ਮੈਂ ਤਾਂ ਵੀਡੀਓ ਲੈ ਰਿਹਾ।
ਸੋ ਜਿਹੜੀ ਗੱਲ ਮੈਂ ਕਰ ਰਿਹਾ ਸੀ ਵੀ ਉਹਨਾਂ ਨੂੰ ਹਟਾਉਣ ਵਾਸਤੇ ਕਾਮਰੇਡ ਸੁਰਜੀਤ ਉਹਨਾਂ ਨੇ ਕਿਸ ਵੇਲੇ ਇਹ ਗੱਲ ਕਰੀ, ਤੇ ਅੱਜ ਆਰਐਸਐਸ ਤੇ ਬੀਜੇਪੀ ਦੇ ਆਗੂ ਕੀ ਬਿਆਨਬਾਜ਼ੀ ਕਰ ਰਹੇ ਨੇ, ਉਹਨਾਂ ਦੇ ਮੰਤਰੀ ਸਾਹਿਬਾਨ, ਕਿ ਦੇਸ਼ ਦੇ ਸੰਵਿਧਾਨ ਵਿੱਚੋਂ ਧਰਮ।